ਹਾਂਜੀ, ਜਿੱਦਾਂ ਕਿ ਆਪਾਂ bolmittideyabaweya ਵਿੱਚ ਦੇਖਿਆ ਕਿ ਜਿਹੜੀ ਉਹਨਾਂ ਚਿੱਠੀ ਹੁਣ ਪੜ੍ਹੀ ਹੈ, ਉਸ ਦੇ ਵਿੱਚ ਮਿੰਦੋ ਦੇ ਵਿਆਹ ਦਾ ਜ਼ਿਕਰ ਹੋਇਆ ਏ। ਵਿਆਹ ਦੇ ਜ਼ਿਕਰ ਦੇ ਨਾਲ ਨਾਲ ਘਰ ਜਵਾਈ ਦਾ ਹੋਇਆ ਅਤੇ ਜਿੱਥੋਂ ਕਿ ਦੋਵਾਂ ਨੂੰ, ਉਸ ਦੀਆਂ ਭਰਜਾਈਆਂ ਨੂੰ ਆਪਦੀ ਆਪਦੀ ਪੈ ਗਈ ਏ ਕਿ ਹਾਂ, ਜੇ ਮਿੰਦੋ ਇੱਥੇ ਰਹਿ ਗਈ ਤਾਂ ਸਾਡਾ ਬੁਰਾ ਹਾਲ ਕਰਕੇ ਰੱਖੇਗੀ। ਇਸ ਕਰਕੇ ਉਹ ਰਿਸ਼ਤੇ ਲੱਭਣ ਦੀ ਕੋਸ਼ਿਸ਼ ਕਰਦੀਆਂ ਹਨ ਕਿ ਕੋਈ ਇਹੋ ਜਿਹਾ ਮੁੰਡਾ ਹੋਵੇ ਜਿਹੜੀ ਕਿ ਆਪਣੀ ਹੀ ਸੁਣੇ ਅਤੇ ਆਪਣੇ ਨਾਲ ਦੀ ਹੀ ਮਿਲ ਕੇ ਰਵੇ। ਇਸ ਤਰ੍ਹਾਂ ਕਰਕੇ ਉਹਨਾਂ ਦੀਆਂ ਭਾਦੀਆਂ ਬਣੀਆਂ ਹੁੰਦੀਆਂ ਅਤੇ ਉਹ ਦੋਵੇਂ ਜਾਣੀਆਂ ਆਪਦੇ ਘਰਾਂ ਵਾਲਿਆਂ ਨੂੰ ਪੱਟੀਆਂ ਪੜ੍ਹਾ ਰਹੀਆਂ ਹੁੰਦੀਆਂ ਹਨ। ਦੂਜੇ ਪਾਸੇ ਆਪਾਂ ਕਿਰਨ ਦੀ ਸੱਸ ਨੂੰ ਦੇਖਦੇ ਹਾਂ ਕਿ ਕਿਰਨ ਦਾ ਘਰ ਵਾਲਾ ਘਰੇ ਆਉਂਦਾ ਹੈ ਅਤੇ ਕਿਰਨ ਨੂੰ ਆਵਾਜ਼ਾਂ ਮਾਰਦਾ ਹੈ ਅਤੇ ਉਸ ਦੀ ਸੱਸ ਕਹਿੰਦੀ ਹੈ ਕਿ ਤੈਨੂੰ ਪਤਾ ਨਹੀਂ ਕਿ ਤੂੰ ਤਾਂ ਆਪ ਹੀ ਤਾਂ ਉਸ ਨੂੰ ਪੇਕੇ ਜਾਣ ਦੀ ਇਜਾਜ਼ਤ ਦਿੱਤੀ ਸੀ ਅਤੇ ਉਹ ਗਈ ਹੋਈ ਹੈ। ਉਹ ਕਹਿੰਦਾ ਹੈ ਕਿ ਹਾਂ ਮਾਂ, ਮੈਨੂੰ ਤਾਂ ਯਾਦ ਹੀ ਭੁੱਲ ਗਿਆ ਕਿ ਮੈਂ ਉਸ ਨੂੰ ਪੇਕੇ ਜਾਣ ਦੀ ਇਜਾਜ਼ਤ ਦਿੱਤੀ ਹੋਈ ਹੈ ਅਤੇ ਉਹ ਗਈ ਹੋਈ ਹੈ, ਮੈਨੂੰ ਆਦਤ ਪਈ ਹੋਈ ਹੈ ਅਤੇ ਮੈਂ ਉਸ ਨੂੰ ਹੀ ਆਵਾਜ਼ਾਂ ਮਾਰਦਾ। ਫਿਰ ਉਹ ਨਵੀਂ ਨੂੰ ਆਵਾਜ਼ਾਂ ਮਾਰਦਾ ਹੈ ਅਤੇ ਨਵੀਂ ਬਾਹਰ ਆਉਂਦੀ ਹੈ, ਨਾਲੇ ਬੋਲਦੀ ਹੈ ਕਿ ਹੌਲੀ ਬੋਲੋ ਵੀਰੇ, ਗੁੜੀਆ ਉੱਠ ਜਾਵੇਗੀ, ਤੁਹਾਨੂੰ ਪਤਾ ਨਹੀਂ, ਤੁਹਾਨੂੰ ਪਤਾ ਤਾਂ ਹੈਗਾ ਏ ਅਤੇ ਫਿਰ ਤੁਸੀਂ ਇੰਨੀ ਉੱਚੀ ਆਵਾਜ਼ਾਂ ਕਿਉਂ ਮਾਰ ਰਹੇ ਹੋ? ਅਤੇ ਫਿਰ ਉਹ ਕਹਿੰਦਾ ਹੈ ਕਿ ਨਾਲੇ ਮੈਨੂੰ ਪਾਣੀ ਲਿਆ ਕੇ ਦੇ, ਨਾਲੇ ਚਾਹ ਬਣਾ ਕੇ ਦੇ। ਉਹ ਕਹਿੰਦੀ ਪਾਣੀ ਤਾਂ ਮੈਂ ਤੁਹਾਨੂੰ ਲਿਆ ਦਿੰਦੀ ਹਾਂ, ਪਰ ਮੈਂ ਚਾਹ ਨਹੀਂ ਬਣਾ ਕੇ ਦੇਣੀ ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ, ਤੁਸੀਂ ਆਪ ਵੀ ਕੁਛ ਕਰ ਸਕਦੇ ਹੋ। ਅਤੇ ਉਹ ਆਪਦਾ ਉਸਦਾ ਭਰਾ ਬੋਲਦਾ ਹੈ ਕਿ ਮੈਂ ਤੈਨੂੰ ਕੰਮ ਇਸ ਕਰਕੇ ਨਿੱਕੇ ਮੋਟੇ ਦੱਸਦਾ ਹਾਂ, ਕਿਤੇ ਕੰਮ ਕਰਨੇ ਨਾ ਭੁੱਲ ਜਾਵੇਂ। ਉਹ ਕਹਿੰਦੀ ਹੈ ਤੁਸੀਂ ਤਾਂ ਮੈਨੂੰ ਮੰਮੀ ਅਤੇ ਭਾਬੀ ਵਾਂਗੂ ਹੀ ਸਮਝਦੇ ਹੋ। ਅਤੇ ਇਹਨਾਂ ਦੇ ਵਿੱਚ ਕਾਫੀ ਜ਼ਿਆਦੀਆਂ ਗੱਲਾਂ ਹੋ ਰਹੀਆਂ ਹੁੰਦੀਆਂ ਅਤੇ ਕਹਿੰਦੀ ਹੈ ਕਿ ਵੀਰੇ, ਹੁਣ ਮੈਂ ਇਕੱਲੀ ਫੀਲ ਕਰਦੀ ਹਾਂ ਕਿਉਂਕਿ ਤੁਸੀਂ ਮੇਰੇ ਉੱਤੇ ਗੌਰ ਨਹੀਂ ਕਰਦੇ ਅਤੇ ਨਾ ਹੀ ਤੁਹਾਨੂੰ ਪਤਾ ਹੈ ਕਿ ਕੀ ਹੋ ਰਿਹਾ ਹੈ, ਜਿਹੜਾ ਕਿ ਉਸ ਦੀ ਮੇਰੇ ਘਰ ਵਾਲੇ ਦੀ ਅਤੇ ਜਿਹੜੀ ਉਸ ਦੀ ਸੈਕਟਰੀ ਦੀ ਬਣਦੀ ਹੈ, ਉਸ ਦੇ ਵਿੱਚ ਸਾਰਾ ਦਾ ਸਾਰਾ ਇੰਦਰ ਦਾ ਹੱਥ ਮੈਨੂੰ ਲੱਗਦਾ ਏ ਅਤੇ ਤੁਸੀਂ ਇਸ ਗੱਲ 'ਤੇ ਗੌਰ ਨਹੀਂ ਕਰਦਾ। ਅਤੇ ਉਸਦਾ ਭਰਾ ਕਹਿੰਦਾ ਹੈ ਕਿ ਮੈਂ ਚੰਗੀ ਤਰ੍ਹਾਂ ਜਾਣਬੀਨ ਕਰਾਂਗਾ, ਜੇ ਉਸਦਾ ਹੱਥ ਹੋਇਆ ਤਾਂ ਮੈਂ ਉਸ ਨੂੰ ਛੱਡਾਂਗਾ ਨਹੀਂ। ਅਤੇ ਉਸ ਦੀ ਸੱਸ ਕਹਿੰਦੀ ਹੈ ਕਿ ਤੂੰ ਕਿਉਂ ਇੰਨੇ ਪਵਾੜੇ ਪਾਉਂਦੀ ਰਹਿੰਦੀ ਹੈ? ਅਤੇ ਦੂਜੇ ਪਾਸੇ ਆਪਾਂ ਦੇਖਦੇ ਹਾਂ ਕਿ ਅਮਰ ਦਾ ਭਰਾ ਆਪਣੇ ਬੇਲੀ ਦੇ ਕੋਲੋਂ ਮਾਫੀ ਮੰਗਣ ਚਲਾ ਜਾਂਦਾ ਹੈ ਕਿਉਂਕਿ ਉਸ ਨੂੰ ਪਤਾ ਹੁੰਦਾ ਹੈ ਕਿ ਇਸ ਨੇ ਵੀਡੀਓ ਬਣਾ ਲਈ ਹੈ ਅਤੇ ਇਸ ਕੋਲ ਹੋਰ ਕੋਈ ਚਾਰਾ ਵੀ ਨਹੀਂ ਹੁੰਦਾ ਮਾਫੀ ਮੰਗਣ ਤੋਂ, ਨਹੀਂ ਤਾਂ ਉਸਨੇ ਅਮਰ ਨੂੰ ਦਿਖਾ ਦੇਣੀ ਹੈ। ਇਸ ਕਰਕੇ ਇਹ ਵੀਡੀਓ ਡਿਲੀਟ ਕਰਾਉਣ ਦੇ ਲਈ ਉਸ ਦੇ ਕੋਲ ਆਉਂਦਾ ਹੈ, ਮਾਫੀ ਮੰਗਵਾਉਂਦਾ ਹੈ ਅਤੇ ਉਸ ਨੂੰ ਕਹਿੰਦਾ ਹੈ ਕਿ ਵੀਡੀਓ ਡਿਲੀਟ ਕਰ ਦੇ। ਅਤੇ ਉਹ ਵੀ ਕਹਿੰਦਾ ਹੈ ਕਿ ਠੀਕ ਹੈ, ਮੈਂ ਵੀਡੀਓ ਦਾ ਕੀ ਕਰਨਾ ਹੈ, ਵੀਡੀਓ ਮੈਂ ਡਿਲੀਟ ਕਰ ਦੇਵਾਂਗਾ, ਪਰ ਕੋਈ ਗੱਲ ਨਹੀਂ, ਤੂੰ ਜਿਵੇਂ ਕਹੇਂਗਾ ਉਹੀ, ਪਰ ਮੈਨੂੰ ਪੈਸੇ ਅੱਧੇ ਦੇ ਅੱਧ ਚਾਹੀਦਾ ਹੈ। ਇੱਥੇ ਹੀ ਉਹਨਾਂ ਦੀ ਡੀਲ ਪੱਕੀ ਹੋ ਜਾਂਦੀ ਹੈ ਅਤੇ ਉਹ ਕਹਿੰਦਾ ਹੈ ਕਿ ਮੈਂ ਕਰ ਦੇਣਾ ਹਾਂ, ਪਰ ਉਹ ਇਹ ਵੀ ਰਿਕਾਰਡਿੰਗ ਨਾਲ ਕਰ ਲੈਂਦਾ ਹੈ ਫੋਨ ਆਉਣ ਦੇ ਬਹਾਨੇ ਨਾਲ। ਇਸ ਦੇ ਭਰਾ ਨੂੰ ਬਿਲਕੁਲ ਪਤਾ ਨਹੀਂ ਲੱਗਦਾ, ਜਿਸ ਵਿੱਚ ਇੱਕ ਵਾਰ ਫਿਰ ਦੁਬਾਰਾ ਬੋਲ ਦਿੰਦਾ ਹੈ ਕਿ ਹਾਂ ਕਿ ਅਮਰ ਤੇ ਮੇਰੇ ਵਿੱਚ ਜਿਹੜਾ ਵੀ ਕੁਛ ਹੈਗਾ ਏ, ਇਹ ਪਤਾ ਨਹੀਂ ਲੱਗਣਾ ਚਾਹੀਦਾ ਕਿ ਮੈਂ ਅਮਰ ਨੂੰ ਝੂਠ ਮਾਰਿਆ ਹੈ, ਇਹ ਰਾਜ਼ ਰਾਜ਼ ਹੀ ਰਹਿਣਾ ਚਾਹੀਦਾ ਹੈ। ਪਰ ਉਸ ਦਾ ਬੇਲੀ ਬਹੁਤ ਹੀ ਜ਼ਿਆਦਾ ਚਲਾਕ ਹੁੰਦਾ ਹੈ ਤੇ ਉਸਨੇ ਇਹ ਵੀ ਗੱਲਾਂ ਦੀ ਰਿਕਾਰਡਿੰਗ ਕਰ ਲਈ ਹੁੰਦੀ ਹੈ। ਤੇ ਇੱਥੇ ਹੀ ਬਾਅਦ ਵਿੱਚ ਉਹਨਾਂ ਦੀ ਜਦੋਂ ਰਾਜ਼ੀਨਾਮਾ ਹੋ ਜਾਂਦਾ ਹੈ ਤੇ ਫਿਰ ਉਹ ਪੈਗ ਵਗੈਰਾ ਲਾਉਣ ਲਈ ਕਹਿੰਦਾ ਹੈ ਤੇ ਕਹਿੰਦਾ ਹੈ, ਨਹੀਂ, ਮੈਂ ਹੁਣ ਪੈਗ ਨਹੀਂ ਲਾਉਣਾ, ਕਿਉਂਕਿ ਪੈਗ ਲਾਉਣ ਦਾ ਵੀ ਇੱਕ ਟਾਈਮ ਹੁੰਦਾ ਹੈ, ਮੈਨੂੰ ਇੱਕ ਹੋਰ ਬਹੁਤ ਜ਼ਰੂਰੀ ਕੰਮ ਹੈ। ਫਿਰ ਉਹ ਕਹਿੰਦਾ ਹੈ ਕਿ ਵੀਡੀਓ ਬਾਰੇ ਵੀ ਸੋਚ ਲਈਂ। ਉਹ ਕਹਿੰਦਾ ਹੈ, ਕੋਈ ਗੱਲ ਨਹੀਂ, ਮੈਂ ਤਾਂ ਉਸ ਗੱਲ ਨੂੰ ਭੁੱਲ ਵੀ ਗਿਆ ਹਾਂ, ਤੂੰ ਵੀ ਭੁੱਲ ਜਾ, ਇਹ ਮੇਰੇ ਵਿੱਚ ਤੇ ਤੇਰੇ ਵਿੱਚ ਹੀ ਰਹੇਗੀ। ਇੱਥੇ ਹੀ ਫਿਰ ਉਹ ਗੱਲ ਖਤਮ ਕਰਕੇ ਉਹ ਜਾਂਦਾ ਹੈ। ਜਦੋਂ ਜਾ ਕੇ ਉੱਥੇ ਇਹ ਜਿਹੜੀ ਵੀਡੀਓ ਜਿਹੜਾ ਰਿਕਾਰਡਿੰਗ ਕੀਤੀ ਹੁੰਦੀ ਹੈ, ਉਸ ਨੂੰ ਵੀ ਸੇਵ ਕਰ ਲੈਂਦਾ ਹੈ ਤੇ ਅਮਰ ਵੱਲ ਜਾਣ ਲੱਗ ਜਾਂਦਾ ਹੈ ਤੇ ਅਮਰ ਦੀ ਉੱਥੇ ਖੜ੍ਹ ਕੇ ਵੇਟ ਕਰਦਾ ਹੁੰਦਾ ਹੈ। ਫਿਰ ਇਸੇ ਤਰ੍ਹਾਂ ਕਹਿੰਦਾ ਹੈ ਕਿ ਇਹ ਕੀ ਸੋਚਦਾ ਹੈ ਕਿ ਮੈਂ ਐਵੇਂ ਹੀ ਹਾਂ। ਇਸੇ ਤਰ੍ਹਾਂ ਗੱਲਾਂ ਕਰਦਾ ਆਪਦੇ ਆਪ ਨਾਲ। ਤੇ ਦੂਜੇ ਪਾਸੇ ਆਪਾਂ ਮਿੰਦੋ ਦੇ ਘਰ ਦੇਖਦੇ ਹਾਂ ਕਿ ਮਿੰਦੋ, ਉਹਦੀ ਭੈਣਾਂ ਅਤੇ ਉਸ ਦੀ ਜਿਹੜੀ ਭਤੀਜੀ ਹੁੰਦੀ ਹੈ, ਰਲ ਮਿਲ ਕੇ ਗੱਲਾਂ ਕਰ ਰਹੀਆਂ ਹੁੰਦੀਆਂ ਹਨ। ਮਿੰਦੋ ਦੇ ਵਿਆਹ ਦੇ ਬਾਰੇ ਗੱਲਾਂ ਕਰ ਰਹੀਆਂ ਹੁੰਦੀਆਂ ਹਨ ਕਿ ਕਿਸ ਤਰ੍ਹਾਂ ਬਾਪੂ ਜੀ ਨੂੰ ਇਸ ਦੀ ਇੰਨੀ ਫਿਕਰ ਸੀ। ਤੇ ਉਸਨੇ ਮਿੰਦੋ ਕਹਿੰਦੀ, ਇਹ ਸਭ ਤਾਂ ਠੀਕ ਹੈ, ਪਰ ਬਾਪੂ ਜੀ ਤਾਂ ਇਹ ਚਾਹੁੰਦੇ ਸੀ ਕਿ ਮੈਂ ਇਸ ਘਰੋਂ ਵਿਦਾ ਹੋ ਕੇ ਜਾਵਾਂ, ਨਾ ਕਿ ਇੱਥੇ ਬਵਾਂ, ਪਰ ਫਿਰ ਇਹ ਕਿਵੇਂ ਹੋ ਗਿਆ? ਉਹ ਕਹਿੰਦੀ ਹੈ ਕਿ ਜਾਂ ਤਾਂ ਬਾਪੂ ਜੀ ਨੂੰ ਪਤਾ ਸੀ ਕਿ ਭਰਾਵਾਂ ਨੇ ਨਹੀਂ ਪੁੱਛਣਾ ਮਾਂ ਨੂੰ, ਇਸ ਕਰਕੇ ਹੀ ਮੇਰੇ ਲਈ ਘਰ ਜਵਾਈ ਦੀ ਮੰਗ ਕੀਤੀ ਹੈ। ਇੱਥੇ ਹੀ ਸਾਰੀ ਉਸ ਦੀ ਮਾਂ ਵੀ ਕਹਿੰਦੀ ਹੈ ਕਿ ਹਾਂ, ਉਸਨੇ ਘਰ ਦੇ ਬਦਲਦੇ ਹੋਏ ਹਾਲਾਤ ਦੇਖ ਲਏ ਸੀ। ਫਿਰ ਇਹਨਾਂ ਦੀ ਭਤੀਜੀ ਕਹਿੰਦੀ ਹੈ ਕਿ ਮੈਂ ਤਾਂ ਮਿੰਦੋ ਭੂਆ ਦਾ ਵਿਆਹ ਹੀ ਨਹੀਂ ਦੇਖ ਸਕਦੀ, ਕਿਉਂਕਿ ਮੈਂ ਤਾਂ ਇੱਥੋਂ ਚਲੀ ਜਾਣਾ ਹੈ ਤੇ ਨਾ ਹੀ ਚਾਰਾਂ ਦਿਨਾਂ 'ਚ ਵਿਆਹ ਹੋਣਾ, ਨਾ ਮੈਂ ਦੀਪ ਭੂਆ ਦਾ ਵਿਆਹ ਵੇਖਿਆ ਤੇ ਨਾ ਹੀ ਇਸ ਦਾ ਦੇਖ ਸਕਣਾ ਹੈ। ਉਹ ਕਹਿੰਦੀ ਹੈ, ਜਿੰਨੀ ਭਰਾਵਾਂ ਨੂੰ ਕਾਹਲੀ ਹੈ, ਤੇਰਾ ਵਿਆਹ ਚਾਰਾਂ ਦਿਨਾਂ ਦੇ ਵਿੱਚ ਹੀ ਕਰ ਦੇਣਗੇ। ਇੱਧਰ ਇਹ ਅਮਰ ਨੂੰ ਵਾਰ-ਵਾਰ ਫੋਨ ਕਰ ਰਿਹਾ ਹੁੰਦਾ ਤੇ ਅਮਰ ਉਸ ਟਾਈਮ 'ਤੇ ਹੀ ਆ ਜਾਂਦਾ ਹੈ। ਅਮਰ ਦੀ ਗੱਡੀ ਦੇਖ ਕੇ ਫਿਰ ਉਹ ਫੋਨ ਕੱਟ ਦਿੰਦਾ ਹੈ ਤੇ ਉਸ ਨਾਲ ਗੱਲਾਂ ਕਰਨ ਲੱਗਦਾ ਹੈ ਤੇ ਕਹਿੰਦਾ ਹੈ ਕਿ ਤੇਰੇ ਭਰਾ ਨੇ ਤੈਨੂੰ ਤਾਂ ਨੌਕਰ ਬਣਾਇਆ ਹੋਇਆ ਹੈ ਤੇ ਆਪ ਉਹ ਮਾਲਕ ਬਣ ਕੇ ਰਹਿੰਦਾ ਹੈ ਤੇ ਇੰਨੀ ਟੌਰ ਸ਼ੌਕੀਨੀ ਲਾ ਕੇ ਰਹਿੰਦਾ ਹੈ। ਇਸੇ ਤਰ੍ਹਾਂ ਉਹ ਕਹਿੰਦਾ ਹੈ ਕਿ ਉਹ ਮੇਰਾ ਭਰਾ ਹੈ, ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਅਸੀਂ ਆਪਦੇ ਵਧੀਆ ਯਾਰੀ ਬੇਸਤੀ ਤੇ ਇੱਕ ਮੇਰਾ ਪਿਓ ਦੀ ਥਾਂ 'ਤੇ ਹੈਗਾ ਹੈ। ਉਹ ਕਹਿੰਦਾ, ਨਹੀਂ, ਉਹ ਤੈਨੂੰ ਪਿਓ ਪੁੱਤਰ ਤਾਂ ਕੀ, ਤੈਨੂੰ ਆਪਣਾ ਭਰਾ ਵੀ ਨਹੀਂ ਸਮਝਦਾ। ਇੱਥੇ ਹੀ ਹੋਰ ਗੱਲਾਂ ਬਾਤਾਂ ਬਹੁਤ ਕਰਦਾ ਹੈ, ਪਰ ਅਮਰ ਉਸ ਨੂੰ ਬੋਲਣ ਨਹੀਂ ਦਿੰਦਾ। ਕਹਿੰਦਾ ਹੈ ਕਿ ਤੂੰ ਭਰਾਵਾਂ ਦੇ ਵਿਚਕਾਰ ਪਾੜ ਪਾ ਰਿਹਾ ਹੈ ਤੇ ਉਹ ਕਹਿੰਦਾ ਹੈ, ਨਹੀਂ, ਮੈਂ ਕੋਈ ਪਾੜ ਨਹੀਂ ਪਾ ਰਿਹਾ, ਤੇਰਾ ਭਰਾ ਹੈਗਾ ਹੀ ਇੱਦਾਂ ਦਾ ਹੈ। ਇੱਥੇ ਹੀ ਬਹੁਤ ਹੋਰ ਸਾਰੇ ਉਹਨਾਂ ਨੂੰ ਬੋਲਦਾ ਹੈ, ਪਰ ਅਮਰ ਉਸ ਦੀ ਗੱਲ ਨਾ ਸੁਣਦੇ ਹੋਏ ਗੱਡੀ 'ਚ ਬੈਠ ਕੇ ਜਾਣ ਲੱਗਦਾ ਹੈ। ਫਿਰ ਉਹ ਵੀਡੀਓ ਵਿਖਾ ਦਿੰਦਾ ਹੈ, ਜਿਸ ਵੀਡੀਓ ਨੂੰ ਦੇਖ ਕੇ ਅਮਰ ਦੇ ਰੰਗ ਉੱਡ ਜਾਂਦੇ ਹਨ। ਇਹ ਵੀਡੀਓ ਵਿਖਾਉਣ ਦੇ ਲਈ ਪਹਿਲਾਂ ਉਹ 50,000 ਰੁਪਏ ਦੀ ਮੰਗ ਕਰਦਾ ਹੈ ਉਸ ਦਾ ਬੇਲੀ, ਪਰ ਉਹ ਜਦੋਂ ਨਹੀਂ ਦਿੰਦਾ, ਫਿਰ ਉਹ ਫ੍ਰੀ ਵਿੱਚ ਹੀ ਉਸ ਨੂੰ ਵਿਖਾ ਦਿੰਦਾ ਹੈ। ਇਹ ਚੀਜ਼ ਵੇਖ ਕੇ ਇਸ ਦੇ ਹੋਸ਼ ਉੱਡ ਜਾਂਦੇ ਆ। ਹੁਣ ਅਮਰ ਆਪਦੇ ਭਰਾ ਨਾਲ ਕੀ ਕੁਝ ਕਰੇਗਾ, ਇਹ ਆਪਾਂ ਇਸ ਵੀਡੀਓ ਤੋਂ ਬਾਅਦ ਦੇਖਾਂਗੇ। ਜੇਕਰ ਇਹ ਤੁਹਾਨੂੰ ਕਹਾਣੀ ਵਧੀਆ ਲੱਗੀ, ਚੈਨਲ ਸਬਸਕ੍ਰਾਈਬ ਤੇ ਵੀਡੀਓ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।